ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਨਾਨਕਮਤਾ ਸਾਹਿਬ ਪਹੁੰਚੇ ਹਾਂ ਔਰ ਅੱਜ ਇੱਥੇ ਸਾਢੇ ਤਿੰਨ ਸੌ ਸਾਲਾ ਨਗਰ ਕੀਰਤਨ ਪਹੁੰਚ ਰਿਹਾ ਵਾ ਔਰ ਸਾਡੇ ਨਾਲ ਨੇ ਭਾਈ ਸਰਬਜੀਤ ਸਿੰਘ ਜੀ ਢੋਟੀਆਂ, ਪ੍ਰਚਾਰ ਕਮੇਟੀ ਜਿਹੜੇ ਵਿੰਗ ਆ ਉਹਦੇ ਇਹ ਮੁੱਖ ਪ੍ਰਚਾਰਕ ਨੇ ਭਾਈ ਸਰਬਜੀਤ ਸਿੰਘ ਜੀ ਢੋਟੀਆਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ ਜੀ, ਆਪ ਜੀ ਨਾਨਕਮਤਾ ਸਾਹਿਬ ਆਏ ਹੋ, ਆਪ ਜੀ ਨਗਰ ਕੀਰਤਨ ਦੇ ਨਾਲ ਨਾਲ ਆ ਰਹੇ ਹੋ ਜੀ?
ਬਿਲਕੁਲ ਜੀ, ਮੈਂ ਤਕਰੀਬਨ ਇੱਕ ਤਰੀਕ ਤੋਂ ਨਾਲ ਨਾਲ ਆ ਰਿਹਾ।
ਇਹ ਹਿੰਦੀ ਬੈਲਟ ਆ, ਸੰਗਤਾਂ ਦਾ ਕਿਵੇਂ ਦਾ ਰਿਸਪੌਂਸ ਮਿਲ ਰਿਹਾ ਵਾ? ਸੰਗਤਾਂ ਜਿਹੜੇ ਆਪ ਜੀ ਦਾ ਮਕਸਦ ਆ ਧਰਮ ਪ੍ਰਚਾਰ ਹਿੱਤ ਨਗਰ ਕੀਰਤਨ ਕੱਢੇ ਜਾਂਦੇ ਨੇ, ਉਹਦੇ ਵਾਸਤੇ ਸੰਗਤਾਂ ਦੇ ਵਿੱਚ ਕਿਵੇਂ ਦਾ ਸੰਦੇਸ਼ ਜਾ ਰਿਹਾ ਜੀ?
ਅਸੀਂ ਤਕਰੀਬਨ ਇਲਾਹਾਬਾਦ ਤੋਂ ਤੁਰੇ ਹਾਂ, ਇਲਾਹਾਬਾਦ ਤੋਂ ਕਾਨਪੁਰ, ਕਾਨਪੁਰ ਤੋਂ ਲਖਨਊ, ਲਖਨਊ ਤੋਂ ਮਹਿੰਗਾਪੁਰ, ਮਹਿੰਗਾਪੁਰ ਤੋਂ ਨਗਰ ਕੀਰਤਨ ਚੱਲ ਕੇ ਗੋਮਤੀ ਪੁਲ ਤੇ ਗੋਮਤੀ ਪੁਲ ਤੋਂ ਅੱਜ ਨਾਨਕਮਤਾ ਸਾਹਿਬ ਆ ਰਿਹਾ। ਇਹ ਤਕਰੀਬਨ ਸਾਰੇ ਇਲਾਕੇ ਦੇ ਵਿੱਚ ਜਿਹੜਾ ਯੂਪੀ ਦੀ ਬੈਲਟ ਆ ਤੇ ਉੱਤਰਾਖੰਡ 'ਚ ਐਂਟਰ ਕੀਤੇ ਅੱਜ, ਇਹਦੇ ਵਿੱਚ ਸੰਗਤਾਂ ਦਾ ਬਹੁਤ ਵੱਡਾ ਉਤਸ਼ਾਹ ਵੇਖਣ ਨੂੰ ਮਿਲਿਆ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਜੀ ਬਾਰੇ ਸਭ ਨੂੰ ਪਤਾ ਹੈ ਕਿ ਮਹਾਰਾਜ ਨੇ ਤਿਲਕ ਜੰਜੂ ਦੀ ਖਾਤਰ, ਜਬਰ ਤੇ ਜ਼ੁਲਮ ਦੀ ਖਾਤਰ, ਤਿਲਕ ਜੰਜੂ ਰਾਖਾ ਪ੍ਰਭ ਤਾਕਾ ਕੀਨੋ ਵੱਡੋ ਕੱਲੂ ਮੈਂ ਸਾਕਾ, ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਤੇ ਇਹ ਸ਼ਹਾਦਤ ਸਾਨੂੰ ਇਹੀ ਪ੍ਰੇਰਨਾ ਦਿੰਦੀ ਹੈ ਕਿ ਜਬਰ ਤੇ ਜ਼ੁਲਮ ਦੇ ਖਿਲਾਫ ਹਰ ਵੇਲੇ ਖੜਨਾ ਚਾਹੀਦਾ ਹੈ, ਅੜਨਾ ਚਾਹੀਦਾ ਹੈ ਤੇ ਉਹਦੇ ਲਈ ਆਪਣਾ ਆਪ ਵੀ ਕੁਰਬਾਨ ਕਰਨਾ ਪਵੇ ਤੇ ਪਿੱਛੇ ਨਹੀਂ ਹੋਣਾ ਚਾਹੀਦਾ। ਇਸ ਕਰਕੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਜਿਹੜੇ ਉਹ ਸ੍ਰਿਸ਼ਟੀ ਦੀ ਚਾਦਰ ਬਣੇ ਤੇ ਕਵੀ ਸੈਨਾਪਤ ਵੀ ਲਿਖਦੇ, ਪ੍ਰਗਟ ਭਏ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੈ ਢਾਪੀ ਚਾਦਰ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇਹ ਬਹੁਤ ਪਿਆਰਾ ਉਪਰਾਲਾ ਹੈ। ਨਗਰ ਕੀਰਤਨਾਂ ਦੇ ਵਿੱਚ ਬਹੁਤਾਂਤ ਜੋਸ਼ ਜਿਹੜਾ ਵਾ ਉਹ ਬਰਕਰਾਰ ਰਹਿੰਦਾ ਤੇ ਨਗਰ ਕੀਰਤਨ ਨੂੰ ਵੇਖ ਕੇ ਨੌਜਵਾਨ ਜਿੱਥੇ ਜਿੱਥੇ ਨਗਰ ਕੀਰਤਨ ਰੁਕਦਾ ਉਹ ਸੇਵਾ ਕਰਦੇ ਆ। ਇਹਦੇ ਨਾਲ ਸਾਡੇ ਬੱਚਿਆਂ ਨੂੰ ਹੱਥੀਂ ਸੇਵਾ ਕਰਨ ਦੀ ਜਿਹੜੀ ਜਾਂਚ ਆ ਇੱਕ ਤੇ ਉਹ ਆਉਂਦੀ ਆ, ਤੇ ਦੂਸਰਾ ਇਹ ਵੀ ਨਗਰ ਕੀਰਤਨ ਇੱਕ ਪ੍ਰਚਾਰ ਦਾ ਵੀ ਸਾਧਨ ਆ ਕਿ ਜਿਨ੍ਹਾਂ ਲੋਕਾਂ ਨੂੰ ਨਹੀਂ ਵੀ ਪਤਾ, ਉੱਥੇ ਜਦੋਂ ਇਸ਼ਤਿਹਾਰ ਲੱਗਦੇ ਨੇ, ਬੋਰਡ ਲੱਗਦੇ ਨੇ, ਸਾਡੇ ਪ੍ਰਚਾਰਕ ਢਾਡੀ ਕਵੀਸ਼ਰ ਅੱਗੇ ਅੱਗੇ ਪ੍ਰਚਾਰ ਕਰਦੇ ਨੇ, ਤਾਂ ਸਭ ਨੂੰ ਪਤਾ ਲੱਗਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਤਿੰਨ ਸੌ ਪੰਜਾਹ ਸਾਲਾ ਆ ਰਿਹਾ। ਸੋ ਇਹ ਬਹੁਤ ਹੀ ਵੱਡਾ ਹੁਲਾਰਾ ਵਾ, ਜਿੱਥੇ ਜਿੱਥੇ ਵੀ ਰਸਤੇ 'ਚ ਪੰਜਾਬੀਆਂ ਦੇ ਪਿੰਡ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਸਵਾਗਤ ਕੀਤਾ ਜਾ ਰਿਹਾ। ਪਿੱਛੇ ਕੁਝ ਪੜਾਅ ਐਸੇ ਵੀ ਸਨ ਜਿੱਥੇ ਪਹੁੰਚਣ ਦਾ ਸਮਾਂ ਸਾਡਾ ਤਕਰੀਬਨ ਸ਼ਾਮ ਸੱਤ ਅੱਠ ਵਜੇ ਦਾ ਸੀ, ਪਰ ਅਸੀਂ ਬਾਰਾਂ ਵਜੇ ਵੀ ਪਹੁੰਚਦੇ ਰਹੇ ਹਾਂ। ਇਸ ਕਰਕੇ ਸੰਗਤ ਦਾ ਬਹੁਤ ਵੱਡਾ ਉਤਸ਼ਾਹ।
ਭਾਈ ਸਾਹਿਬ ਜੀ, ਹਰ ਸਿੱਖ ਨੂੰ ਤੇ ਇਤਿਹਾਸ ਦਾ ਪਤਾ ਵਾ, ਹਰ ਪੰਜਾਬੀ ਨੂੰ ਪਤਾ ਵਾ, ਪਰ ਗੁਰੂ ਸਾਹਿਬ ਨੇ ਜਿਵੇਂ ਕੁੱਲ ਸ੍ਰਿਸ਼ਟੀ ਵਾਸਤੇ ਕੁਰਬਾਨੀ ਦਿੱਤੀ ਸੀ ਜਾਂ ਇਹ ਕਿਹਾ ਜਾਂਦਾ ਵੀ ਹਿੰਦ ਦੀ ਚਾਦਰ ਨੇ, ਜਿਨ੍ਹਾਂ ਵਾਸਤੇ ਕੁਰਬਾਨੀ ਦਿੱਤੀ ਹੈ, ਕਿ ਉਹਨਾਂ ਨੂੰ ਦੱਸਣ ਦੇ ਵਿੱਚ ਕਾਮਯਾਬ ਹੋ ਰਹੇ ਹੈ ਕਿ ਨਹੀਂ, ਵੀ ਕਾਹਦੇ ਵਾਸਤੇ ਕੁਰਬਾਨੀ ਦਿੱਤੀ ਸੀ ਗੁਰੂ ਸਾਹਿਬ?
ਉਹਦੇ ਲਈ ਇਸ ਤਰ੍ਹਾਂ ਵੀ ਅਸੀਂ ਇੰਗਲਿਸ਼ ਦੇ ਵਿੱਚ ਵੀ ਤੇ ਹਿੰਦੀ 'ਚ ਵੀ ਲਿਟਰੇਚਰ ਛਾਪਿਆ ਹੋਇਆ। ਜਿੱਥੇ ਅਸੀਂ ਸਾਡੇ ਨਾਲ ਬਾਈ ਤੇਈ ਗੱਡੀਆਂ ਦਾ ਕਾਫਲਾ, ਉੱਥੇ ਨਾ ਸਾਡੇ ਨਾਲ ਲਿਟਰੇਚਰ ਵਾਲੀ ਗੱਡੀ ਦਾ ਵੀ ਕਾਫਲਾ ਵਾ, ਤੇ ਅਸੀਂ ਜਿਹੜੇ ਗੈਰ ਸਿੱਖ ਆ ਉਹਨਾਂ ਨੂੰ ਹਿੰਦੀ ਦੇ ਵਿੱਚ ਜਿਹੜਾ ਲਿਟਰੇਚਰ ਆ ਉਹ ਵੀ ਪ੍ਰੋਵਾਈਡ ਕਰਾ ਰਹੇ ਹਾਂ ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਕਿਉਂਕਿ ਵੈਸੇ ਹੁਣ ਤਾਂ ਮੀਡੀਏ ਦਾ ਯੁੱਗ ਆ, ਜਿਵੇਂ ਯੂਪੀ ਦੇ ਵਿੱਚ ਹੀ ਵੇਖੀਏ ਵੀ ਜਿਹੜੀ ਇੱਥੋਂ ਦੀ ਸਰਕਾਰ ਯੂਪੀ ਦੀ, ਉਹ ਸਾਹਿਬਜ਼ਾਦਿਆਂ ਦਾ ਦਿਨ ਜਿਹੜਾ ਸ਼ਹੀਦੀ ਦਾ ਉਹ ਮਨਾ ਰਹੀ ਹੈ, ਉਹਦੇ ਨਾਲ ਵੀ ਇੱਕ ਆਵਾਜ਼ ਜਾਂਦੀ ਆ, ਲੋਕਾਂ ਨੂੰ ਪਤਾ ਲੱਗਦਾ। ਸੋ ਸੋਸ਼ਲ ਮੀਡੀਆ 'ਤੇ ਵੀ ਬਹੁਤ ਕੁਝ ਪਤਾ ਲੱਗ ਰਿਹਾ, ਬਾਕੀ ਇਹ ਜਿਹੜਾ ਲਿਟਰੇਚਰ ਆ ਉਹ ਵੀ ਅਸੀਂ ਦੇ ਰਹੇ ਹਾਂ, ਉਹਦੇ ਨਾਲ ਵੀ ਲੋਕਾਂ ਨੂੰ ਪਤਾ ਲੱਗ ਰਿਹਾ। ਸੋ ਅਸੀਂ ਜਿਹੜਾ ਆਪਣਾ ਤਰੀਕਾ ਪ੍ਰਚਾਰ ਦਾ ਉਹ ਅਸੀਂ ਵਰਤ ਰਹੇ ਹਾਂ, ਅਗਾੜੀ ਪਰਮੇਸ਼ਰ ਦੇ ਹੱਥ ਵਿੱਚ।
ਭਾਈ ਸਾਹਿਬ ਜੀ, ਆਪ ਧਰਮ ਪ੍ਰਚਾਰ ਕਮੇਟੀ ਦੇ ਮੁੱਖ ਸੇਵਾਦਾਰ ਹੋ, ਪਰ ਇੱਕ ਪਹਿਲੋਂ ਇੱਕ ਮਾਰ ਪੰਜਾਬ ਦੇ ਵਿੱਚ ਵਗਦੀ ਸੀ, ਉਹ ਹੌਲੀ ਹੌਲੀ ਯੂਪੀ ਦੇ ਵਿੱਚ ਵੀ ਆਉਣ ਲੱਗ ਪਈ ਹੈ ਕਿ ਬਹੁਤ ਲੋਕ ਸਾਡੇ ਸਿੱਖ ਜਿਹੜੇ ਨੇ ਉਹ ਕ੍ਰਿਸਚੀਅਨ ਵੱਲ ਕਨਵਰਟ ਹੁੰਦੇ ਜਾ ਰਹੇ ਨੇ ਜਾਂ ਉੱਧਰ ਜਾ ਰਹੇ ਨੇ। ਉਹ ਕੀ ਕਾਰਨ ਹੈ, ਕੀ ਵਜ੍ਹਾ ਵਾ, ਕਿਉਂ ਲੋਕ ਜਿਹੜੇ ਆ ਵੀ ਧਰਮ ਛੱਡ ਕੇ ਔਰ ਉੱਧਰ ਜਾ ਰਹੇ ਨੇ?
ਇਹਦੇ ਵਿੱਚ ਸਭ ਤੋਂ ਮੇਨ ਗੱਲ ਹੁੰਦੀ ਆ ਕਿ ਲੋਕਾਂ ਨੂੰ ਸਮਾਜਿਕ ਤੌਰ 'ਤੇ ਜਾਂ ਮਾਨਸਿਕ ਤੌਰ 'ਤੇ ਕਈ ਪ੍ਰੋਬਲਮਾਂ ਹੁੰਦੀਆਂ ਔਰ ਬੰਦਾ ਕਈ ਵਾਰਾਂ ਸੰਸਾਰੀ ਦੁੱਖ ਵੇਖ ਕੇ ਘਬਰਾ ਜਾਂਦਾ, ਉਹ ਆਸਰਾ ਲੱਭਦਾ। ਸਭ ਤੋਂ ਵੱਡਾ ਆਸਰਾ ਤੇ ਨਿਰੰਕਾਰ ਪਾਤਸ਼ਾਹ ਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ। ਤੇ ਕਈ ਵਾਰ ਫਿਰ ਲੋਕ ਵਰਗਲਾਏ ਜਾਂਦੇ ਆ, ਉਹ ਲੋਕਾਂ ਨੂੰ ਅਖੌਤੀ ਚਮਤਕਾਰਾਂ ਨਾਲ ਜਾਂ ਹੋਰ ਤਰ੍ਹਾਂ ਤਰ੍ਹਾਂ ਦੀਆਂ ਕਰਾਮਾਤਾਂ ਨਾਲ ਜੋੜ ਕੇ ਉਲਝਾ ਕੇ ਉਹ ਆਪਣੇ ਨਾਲ ਹਰਾਸਮੈਂਟ ਕਰਕੇ ਵੀ ਜੋੜਨ ਦਾ ਯਤਨ ਕਰਦੇ ਆ। ਸੋ ਵੱਡਾ ਕਾਰਨ ਇਹੀ ਆ ਵੀ ਜਿਹੜੇ ਲੋਕ ਸਤਾਏ ਹੋਏ ਆ। ਦੂਸਰੀ ਗੱਲ ਮੈਂ ਦੱਸਣੀ ਚਾਹੂੰਗਾ ਕਿ ਪੰਜਾਬ ਦਾ ਬੜਾ ਰੌਲਾ ਸੀ ਵੀ ਵੇਖੋ ਮਾਝਾ, ਖਾਸ ਕਰਕੇ ਅੰਮ੍ਰਿਤਸਰ, ਗੁਰਦਾਸਪੁਰ ਤੇ ਤਰਨਤਾਰਨ, ਵੀ ਇਹਨਾਂ ਬੈਲਟਾਂ ਤੇ ਬੜਾ ਜੀ ਈਸਾਈ ਆ ਗਏ, ਈਸਾਈ ਆ ਗਏ। ਹੁਣ ਇਸ ਵੇਲੇ ਸਤਿਕਾਰ ਅਸੀਂ ਸਾਰੇ ਧਰਮਾਂ ਦਾ ਕਰਦੇ ਹਾਂ, ਪਰ ਇਸ ਵੇਲੇ ਪੰਜਾਬ ਦੇ ਵਿੱਚ ਉਸੇ ਇਲਾਕੇ 'ਚ ਹੜ੍ਹ ਆਏ ਹੋਏ ਆ। ਹੜ੍ਹਾਂ ਦੇ ਦੌਰਾਨ ਕੋਈ ਮਦਦ ਕਰਨ ਵਾਲਾ ਬੰਦਾ ਨਹੀਂ ਲੱਭਿਆ, ਜਿਨ੍ਹਾਂ ਬਾਰੇ ਫੋਕਾ ਦਾਅਵਾ ਕੀਤਾ ਜਾਂਦਾ ਸੀ ਵੀ ਇਹ ਲੋਕਾਂ ਨੂੰ ਲਾਲਚ ਦਿੰਦੇ, ਕਮਰੇ ਬਣਾ ਕੇ ਦਿੰਦੇ ਆ, ਇਹ ਲੋਕਾਂ ਨੂੰ ਰੁਜ਼ਗਾਰ ਦਿੰਦੇ ਆ। ਇਹੋ ਜਿਹਾ ਕੋਈ ਬੰਦਾ ਨਹੀਂ ਉੱਥੇ ਲੱਭ ਰਿਹਾ। ਇੱਕ ਵੀ ਤੁਸੀਂ ਲੱਭ ਕੇ ਵਿਖਾ ਦਿਓ। ਉੱਥੇ ਜੇ ਕੰਮ ਕਰ ਰਹੇ ਤੇ ਸਿੱਖ ਹੀ ਕਰ ਰਹੇ ਆ, ਸਿੱਖਾਂ ਦੀਆਂ ਸੰਸਥਾਵਾਂ ਕਰ ਰਹੀਆਂ। ਸੋ ਇਸ ਕਰਕੇ ਹੁਣ ਜੇ ਕੋਈ ਉਹਨਾਂ ਦੇ ਝਾਂਸੇ 'ਚ ਆ ਗਿਆ ਵਾ, ਉਹਨੂੰ ਇਸ ਟਾਈਮ 'ਤੇ ਸੋਚਣ ਦੀ ਲੋੜ ਆ ਵੀ ਸਾਡੀ ਬਾਂਹ ਕਿਹਨੇ ਫੜੀ। ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫੜੀ, ਸਿੱਖਾਂ ਦੀਆਂ ਸੰਸਥਾਵਾਂ ਨੇ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੇ ਫੜੀ। ਇਸ ਕਰਕੇ ਗੁਰੂ ਨਾਨਕ ਦਾ ਘਰ ਆ, ਇੱਥੇ ਲਾਲਚ ਤੇ ਕਿਸੇ ਨੂੰ ਅਸੀਂ ਦਿੰਦੇ ਹੀ ਨਹੀਂ। ਅਸੀਂ ਲੋੜਵੰਦ ਦੀ ਬਾਂਹ ਜ਼ਰੂਰ ਫੜਦੇ ਹਾਂ ਤੇ ਲਾਲਚ ਦੇ ਕੇ ਕਿਸੇ ਨੂੰ ਧਰਮ ਨਾਲ ਜੋੜਨਾ, ਇਹ ਸਿੱਖੀ ਜਿਹੜੀ ਆ ਇਹਨੂੰ ਮਾਨਤਾ ਨਹੀਂ ਦਿੰਦੀ। ਇਸ ਕਰਕੇ ਉਹ ਰੌਲਾ ਹੀ ਸੀ, ਉਹ ਹੁਣ ਨਸ਼ਰ ਹੋ ਗਿਆ ਸਾਰਾ ਕੁਝ। ਬੜੇ ਲੋਕ ਜਿਹੜੇ ਵਾਪਸ ਵੀ ਮੁੜ ਰਹੇ ਆ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇਹਦੇ ਲਈ ਉਪਰਾਲਾ ਕਰ ਰਹੀ ਆ। ਸਾਢੇ ਤਿੰਨ ਸੌ ਤੋਂ ਵੱਧ ਜਿਹੜੇ ਵਲੰਟੀਅਰ ਆ, ਜਿਹੜੇ ਸਾਡੇ ਮਿਸ਼ਨਰੀ ਕਾਲਜਾਂ ਤੋਂ ਨਿਕਲੇ ਆ ਬੱਚੇ, ਉਹਨਾਂ ਨੂੰ ਮਾਨਯੋਗ ਪ੍ਰਧਾਨ ਸਾਡੇ ਜਿਹੜੇ ਨੇ ਐਡਵੋਕੇਟ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਉਹਨਾਂ ਨੇ ਬਤੌਰ ਵਲੰਟੀਅਰ ਰੱਖ ਕੇ ਬਾਰਡਰ ਬੈਲਟ ਤੇ ਡਿਊਟੀ ਲਾਈ ਹੋਈ ਆ ਤੇ ਇੱਕ ਜਥਾ ਜਿਹੜਾ ਸਾਡਾ ਉਹ ਤਕਰੀਬਨ ਵੀਹ ਵੀਹ ਪਿੰਡਾਂ ਨੂੰ ਕਵਰ ਕਰ ਰਿਹਾ। ਸੋ ਗੁਰੂ ਸਾਹਿਬ ਕਿਰਪਾ ਕਰਨਗੇ, ਨਿੱਕੇ ਮੋਟੇ ਹਵਾ ਦੇ ਬੁੱਲੇ ਹੁੰਦੇ ਆ, ਇਹਦੇ ਤੋਂ ਮੁਕਤੀ ਮਿਲ ਜਾਂਦੀ, ਕੋਈ ਏਡੀ ਗੱਲ ਨਹੀਂ।
ਭਾਈ ਸਰਬਜੀਤ ਸਿੰਘ ਜੀ, ਧੰਨਵਾਦ। ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ ਨੇ, ਬਹੁਤ ਸੋਹਣੀਆਂ ਗੱਲਾਂ ਕੀਤੀਆਂ ਨੇ, ਦੱਸਿਆ ਵਾ ਧਰਮ ਪ੍ਰਚਾਰ ਦੇ ਵਿੱਚ ਸਾਨੂੰ ਬਹੁਤ ਚੀਜ਼ਾਂ ਦਾ ਖਿਆਲ ਰੱਖਣਾ ਪੈਣਾ ਵਾ। ਹਾਂਜੀ ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ?
ਦੇਖੋ, ਗੱਲ ਇਹ ਹੈਗੀ ਵੀ ਜਿਵੇਂ ਹੁਣ ਢੋਡੀਆਂ ਸਾਹਿਬ ਨੇ ਜਿਹੜੀ ਗੱਲ ਕੀਤੀ ਹੈ ਵੀ ਜਿੱਥੇ ਸਿੱਖ ਹੁਣ ਕੁਝ ਕਲਾਕਾਰਾਂ ਦੀ ਇੱਕ ਬੜੀ ਵਧੀਆ ਮੈਨੂੰ ਗੱਲ ਚੰਗੀ ਲੱਗੀ ਹੈ। ਕਹਿੰਦੇ ਵੀ ਕਈ ਵਾਰੀ ਆਪਣੇ ਸਿੱਖ ਕੌਮ ਸੋਚਣ ਲੱਗਦੀ ਹੈ ਵੀ ਆਹ ਜਿਹੜਾ ਨੈਸ਼ਨਲ ਮੀਡੀਆ ਹੈਗਾ, ਇਹ ਸਾਡੀ ਕਵਰੇਜ ਨਹੀਂ ਕਰ ਰਿਹਾ, ਸਾਡੀ ਫਲਾਣਾ ਨਹੀਂ ਕਰ ਰਿਹਾ ਹੈਗਾ। ਉਹ ਕਹਿੰਦਾ ਕਦੀ ਨਾ ਸੋਚੋ ਇਹ ਗੱਲ ਨੂੰ। ਪਰ ਬਾਕੀ ਦੂਜੀ ਗੱਲ ਇਹ ਵੀ ਕਿ ਸਾਡੇ ਹਿਮਾਚਲ ਨਹੀਂ ਆਇਆ, ਸਾਡੇ ਯੂਪੀ ਨਹੀਂ ਆਈ ਹੈਗੀ, ਸਾਡੇ ਉੱਤਰਾਖੰਡ ਨਹੀਂ ਆਇਆ ਹੈਗਾ। ਕਹਿੰਦਾ ਤੁਸੀਂ ਕਦੀ ਇਹ ਨਾ ਸੋਚੋ, ਕਿਉਂਕਿ ਤੁਹਾਡੇ ਗੁਰੂ ਮਹਾਰਾਜ ਤੁਹਾਨੂੰ ਇੰਨੀ ਕੁ ਸ਼ਕਤੀ ਬਖਸ਼ੀ ਹੈ, ਤੁਸੀਂ ਆਪ ਹੀ ਆਪਣਾ ਆਪ ਸਾਂਭ ਸਕਦੇ ਹੋ। ਫਿਰ ਦੂਜੀ ਗੱਲ ਇਹ ਹੈਗੀ, ਜੇ ਕਿਸੇ ਵੀ ਕਿਸੇ ਆਫਤ ਆਵੇਗੀ ਨਾ, ਤਾਂ ਤੁਸੀਂ ਕਦੀ ਵੀ ਨਹੀਂ ਰੋਕ ਸਕਦੇ। ਤੁਹਾਨੂੰ ਗੁਰੂ ਗੁਰੂ ਮਹਾਰਾਜ ਨੇ ਤੁਹਾਡੇ ਤੇ ਕਿਰਪਾ ਹੀ ਇੰਨੀ ਕੀਤੀ ਹੈ ਕਿ ਤੁਸੀਂ ਕਿਸੇ ਦਾ ਵੀ ਨੁਕਸਾਨ ਹੋਵੇ, ਤੁਸੀਂ ਆਪਣੇ ਦਿਲ ਤੇ ਨਹੀਂ ਜਰ ਸਕਦੇ, ਤੁਸੀਂ ਭੱਜ ਕੇ ਉੱਥੇ ਜਾ ਕੇ ਪਹੁੰਚ ਕੇ ਉਹਦੀ ਸੇਵਾ ਕਰਨ ਲਈ ਜੁਟੋਗੇ। ਇਹ ਗੁਰੂ ਮਹਾਰਾਜ ਦੀ ਬਖਸ਼ਾ ਹੈ।
ਬਿਲਕੁਲ ਜੀ, ਬਿਲਕੁਲ ਜੀ, ਸਾਡੇ ਸਿੱਖ ਪੰਥ ਦੇ ਕੋਲ ਬਹੁਤ ਮਹਾਨ ਵਿਰਸਾ ਵਾ। ਭਾਈ ਰਣਜੀਤ ਸਿੰਘ ਜੀ ਨੇ, ਜਿਹੜੇ ਕਿ ਨਾਨਕਮਤਾ ਸਾਹਿਬ ਕਮੇਟੀ ਦੇ ਵਿੱਚ ਬਤੌਰ ਮੈਨੇਜਰ ਪ੍ਰਬੰਧਕ ਕੰਮ ਕਰਦੇ ਨੇ। ਭਾਈ ਸਾਹਿਬ ਜੀ, ਅੱਜ ਆਪ ਜੀ ਦੇ ਕਮੇਟੀ ਵੱਲੋਂ, ਆਪ ਜੀ ਵੱਲੋਂ ਬਹੁਤ ਨਗਰ ਕੀਰਤਨ ਦੇ ਸਵਾਗਤ ਵਾਸਤੇ ਉਪਰਾਲੇ ਕੀਤੇ ਗਏ ਨੇ, ਬਹੁਤ ਸੋਹਣੀ ਸਜਾਵਟ ਕੀਤੀ ਗਈ ਆ, ਕੀ ਕਹਿਣਾ ਚਾਹੁੰਦੇ ਆਪ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਅਸਾਮ ਧੂਬੜੀ ਸਾਹਿਬ ਤੋਂ ਜੋ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਪੁਰਬ ਨੂੰ ਸਮਰਪਿਤ ਨਗਰ ਕੀਰਤਨ ਆ ਰਿਹਾ ਹੈ, ਉਹ ਅਸੀਂ ਸ਼ਾਮ ਨੂੰ ਗੁਰਦੁਆਰਾ ਸ੍ਰੀ ਨਾਨਕਮਤਾ ਸਾਹਿਬ ਪਹੁੰਚੇਗਾ। ਉਸ ਦੇ ਨਗਰ ਕੀਰਤਨ ਦੇ ਆਉਣ ਦੇ ਸਵਾਗਤ ਦੇ ਵਿੱਚ ਹੀ ਇੱਥੇ ਜੀ ਲਾਈਟਿੰਗ ਵਗੈਰਾ ਜਿਹੜੀ ਉਹ ਕੀਤੀ ਗਈ ਹੈ।
ਕਦੋਂ ਕੁ ਤੱਕ ਨਗਰ ਕੀਰਤਨ ਪਹੁੰਚ ਜਾਏਗਾ ਭਾਈ ਸਾਹਿਬ ਇੱਥੇ?
ਨਗਰ ਕੀਰਤਨ ਹੁਣ ਬਾਜ਼ਾਰ ਦੇ ਵਿੱਚ ਪਹੁੰਚ ਗਿਆ, ਜ਼ਿਆਦਾ ਜ਼ਿਆਦਾ ਪੰਦਰਾਂ ਜਾਂ ਵੀਹ ਮਿੰਟ ਲੱਗਣਗੇ ਜਿਹੜਾ ਕਿ ਨਗਰ ਕੀਰਤਨ ਇੱਥੇ ਗੁਰਦੁਆਰਾ ਸਾਹਿਬ ਪਹੁੰਚ ਜਾਏਗਾ।
ਭਾਈ ਸਾਹਿਬ ਜੀ, ਇਹਨਾਂ ਚੀਜ਼ਾਂ ਤੋਂ ਸਾਨੂੰ ਕੀ ਸੰਦੇਸ਼ ਮਿਲਦਾ ਵਾ? ਮਤਲਬ ਕਿ ਨਗਰ ਕੀਰਤਨ ਕੱਢਿਆ ਜਾ ਰਿਹਾ ਵਾ, ਇਸ ਤੋਂ ਕੀ ਕਹਿਣਾ ਚਾਹੁੰਦੇ ਸੰਗਤ ਨੂੰ ਆਪ ਜੀ, ਕੀ ਕਹਿਣਾ ਚਾਹੋਗੇ?
ਵੇਖੋ ਜੀ, ਇਹ ਨਗਰ ਕੀਰਤਨ ਨੂੰ ਇੱਕ ਆਪਾਂ ਹਿੰਦੀ ਦੇ ਵਿੱਚ ਜਾਗਰਿਤ ਯਾਤਰਾ ਕਹਿ ਸਕਦੇ ਹਾਂ। ਗੁਰੂ ਤੇਗ ਬਹਾਦਰ ਜੀ ਇੱਕ ਸਾਝੇ ਗੁਰੂ ਰਹਿਬਰ ਸੀਗੇ ਜਿਨ੍ਹਾਂ ਨੇ ਹਿੰਦੂ ਧਰਮ ਦੀ ਰੱਖਿਆ ਕੀਤੀ ਆਪਣਾ ਬਲੀਦਾਨ ਦੇ ਕੇ, ਤੇ ਗੁਰੂ ਗੋਬਿੰਦ ਸਿੰਘ ਜੀ ਨੇ ਚਾਰ ਸਾਹਿਬਜ਼ਾਦੇ ਵਰਤ ਕੇ ਇਸ ਹਿੰਦੂ ਧਰਮ ਦੀ ਰੱਖਿਆ ਕਰਕੇ ਔਰ ਮਾਤ ਲੋਕ ਤੇ ਜਿਹੜੇ ਸਿੱਖ ਹਿੰਦੂ ਧਰਮ ਹੈ ਉਹਨੂੰ ਬਚਾਇਆ। ਔਰ ਇਹ ਇੱਕ ਸੰਦੇਸ਼ ਹੈ ਕਿ ਇਹ ਮਾਨਵਤਾ ਵਾਸਤੇ, ਹਰ ਮਾਨਵਤਾ ਦਾ, ਹਰ ਸਿੱਖ ਦਾ ਜਿਹੜਾ ਦੇਖੋ ਇਹ ਹਿੰਦੂ ਹੈ ਚਾਹੇ ਕੋਈ ਵੀ ਸਿੱਖ ਹੈ, ਉਹਨਾਂ ਦਾ ਸਾਂਝਾ ਗੁਰੂ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ, ਜਿਨ੍ਹਾਂ ਨੇ ਅੱਜ ਤੋਂ ਸਾਢੇ ਤਿੰਨ ਸੌ ਸਾਲ ਪਹਿਲਾਂ ਸ਼ਹੀਦੀ ਦੇ ਕੇ ਇੱਕ ਧਰਮ ਨੂੰ ਬਚਾਇਆ ਸੀਗਾ। ਔਰ ਇਹ ਲੋਕਾਂ ਨੂੰ ਇਹਦੇ ਵਿੱਚ ਜਾਗਰਤੀ ਵੀ ਆਉਂਦੀ ਹੈ ਵੇਖਣ 'ਚ ਵੀ ਇਸ ਗੁਰੂ ਨੇ ਸਾਡੇ ਵਾਸਤੇ ਕੀ ਕੀ ਕੀਤਾ ਸੀਗਾ।
ਧੰਨਵਾਦ। ਇਹ ਸਨ ਭਾਈ ਰਣਜੀਤ ਸਿੰਘ ਜੀ ਸਾਹਿਬ ਨੇ ਸਾਢੇ ਤਿੰਨ ਸੌ ਸਾਲ ਪਹਿਲੋਂ ਸ਼ਹੀਦੀ ਦੇ ਕੇ ਇੱਕ ਧਰਮ ਨੂੰ ਬਚਾਇਆ, ਇੱਕ ਦੇਸ਼ ਨੂੰ ਬਚਾਇਆ, ਕੁੱਲ ਸ੍ਰਿਸ਼ਟੀ ਨੂੰ ਬਚਾਇਆ। ਪਰ ਅੱਜ ਸਮੇਂ ਦੀ ਲੋੜ ਹੈ ਕਿ ਸਾਨੂੰ ਗੁਰੂ ਸਾਹਿਬ ਦੀ ਦਿੱਤੀ ਹੋਈ ਕੁਰਬਾਨੀ ਘਰ ਘਰ ਤੱਕ, ਜਨ ਜਨ ਤੱਕ ਪਹੁੰਚਾਉਣੀ ਚਾਹੀਦੀ ਹੈ ਔਰ ਦੱਸਣਾ ਚਾਹੀਦਾ ਵਾ ਵੀ ਗੁਰੂ ਸਾਹਿਬ ਨੇ ਕਿਸ ਵਾਸਤੇ, ਕਿਹਨਾਂ ਵਾਸਤੇ ਕੁਰਬਾਨੀ ਦਿੱਤੀ। ਅਸੀਂ ਇਸ ਗੱਲੋਂ ਤੋਂ ਅਵੇਸਲੇ ਨਹੀਂ ਹੋ ਸਕਦੇ। ਧੰਨਵਾਦ।